Welcome again in my vlog. ਸੋ ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਅੰਮ੍ਰਿਤਸਰ ਦਾ ਬੜਾ ਹੀ ਖੂਬਸੂਰਤ ਡੈਸਟੀਨੇਸ਼ਨ ਪੁਆਇੰਟ ਸਾਡਾ ਪਿੰਡ। ਤੇ ਆਓ ਚੱਲਦੇ ਹਾਂ ਜੀ ਸਾਡਾ ਪਿੰਡ ਦੇ ਅੰਦਰ। ਸੋ ਅਸੀਂ ਪਹੁੰਚ ਗਏ ਹਾਂ ਜੀ ਸਾਡਾ ਪਿੰਡ ਤੇ ਅਮਨ ਦੀ ਸਪੈਸ਼ਲ ਵਿਜ਼ਿਟ ਕਰਾਉਣ ਲੱਗੇ ਹਾਂ ਇੱਥੇ। ਅਮਨ ਤੇ ਮੰਮੀ ਫਸਟ ਟਾਈਮ ਵਿਜ਼ਿਟ ਕਰ ਰਹੇ ਆ, ਅਸੀਂ ਸਾਰਿਆਂ ਨੇ ਇੱਕ ਵਾਰ ਵਿਜ਼ਿਟ ਕਰ ਚੁੱਕੇ ਇੱਕ ਦੋ ਵਾਰੀ। ਤੋ ਆਓ ਲੈ ਕੇ ਚੱਲਦੇ ਤੁਹਾਨੂੰ ਸਾਡਾ ਪਿੰਡ ਦੇ ਅੰਦਰ ਤੇ ਨਜ਼ਾਰੇ ਵਿਖਾਉਂਦੇ ਆ ਪੰਜਾਬ ਦੇ ਪੁਰਾਣੇ ਕਲਚਰ ਦੇ, ਪੰਜਾਬ ਦੇ ਪੁਰਾਣਾ ਸੱਭਿਆਚਾਰ, ਹਰ ਚੀਜ਼ ਤੁਹਾਨੂੰ ਵੇਖਣ ਨੂੰ ਮਿਲੇਗੀ। ਸੋ ਬਣੇ ਰਹੋ ਸਾਡੇ ਨਾਲ ਇਸ ਵਲੌਗ ਦੇ ਅਖੀਰ ਤੱਕ। ਸੋ ਇਹ ਸਾਡਾ ਪਿੰਡ ਦੀ ਐਂਟਰੀ ਹੈ ਜੀ, ਐਂਟਰੈਂਸ ਪੁਆਇੰਟ ਆ। ਬਾਈਪਾਸ ਜਿਹੜਾ ਅੰਮ੍ਰਿਤਸਰ ਤੋਂ ਬਾਹਰ-ਬਾਹਰ ਅਟਾਰੀ ਨੂੰ ਜਾਂਦਾ ਆ, ਉਹਦੇ ਤੇ ਸਥਿਤ ਹੈ ਜੀ ਸਾਡਾ ਪਿੰਡ। ਤੇ ਬੜਾ ਹੀ ਵਧੀਆ ਇੱਕ ਸੱਭਿਆਚਾਰਕ ਪੁਆਇੰਟ, ਜਿਹਦੇ ਵਿੱਚ ਪੰਜਾਬ ਦਾ ਸੱਭਿਆਚਾਰ ਵਿਰਸਾ ਵਿਖਾਇਆ ਗਿਆ ਬਾਖੂਬੀ। ਤੇ ਪਹਿਲਾਂ ਵੀ ਤੁਸੀਂ ਕਾਫੀ ਵਲੌਗ ਵੇਖੇ ਹੋਣਗੇ ਇਹਦੇ, ਬਟ ਅੱਜ ਅਸੀਂ ਤੁਹਾਨੂੰ ਇਹਨੂੰ ਹੋਰ ਨਜ਼ਰੀਏ ਦੇ ਨਾਲ ਪੇਸ਼ ਕਰਾਂਗੇ। ਸੋ ਸਾਡੇ ਫੈਮਿਲੀ ਮੈਂਬਰ ਅੰਦਰ ਜਾ ਚੁੱਕੇ ਆ ਤੇ ਹੁਣ ਅਸੀਂ ਸਭ ਤੋਂ ਪਹਿਲਾਂ ਅੰਦਰ ਜਾ ਕੇ ਤੇ ਟਿਕਟ ਵਗੈਰਾ ਲਵਾਂਗੇ ਤੇ ਫਿਰ ਐਂਟਰੈਂਸ ਦੇ ਥਰੂ ਆਪਾਂ ਅੰਦਰ ਐਂਟਰ ਕਰਾਂਗੇ ਤੇ ਤੁਹਾਡੇ ਨਾਲ ਪੰਜਾਬ ਦੇ ਸੱਭਿਆਚਾਰ ਦੀਆਂ ਝਲਕੀਆਂ ਵਾਇਆ ਸਾਡਾ ਪਿੰਡ ਸਾਂਝੇ ਕਰਾਂਗੇ। So stay tuned with us. ਸੋ ਇਹ ਸਾਡਾ ਪਿੰਡ ਦੇ ਕੁਝ ਖਾਸ ਨਜ਼ਾਰੇ ਆ, ਜਿਹੜੇ ਜਿਹੜੇ ਇਹਦੇ ਅੰਦਰ ਵੱਖ-ਵੱਖ ਪੁਆਇੰਟ ਬਣੇ ਵਿਜ਼ਿਟ ਕਰਨ ਵਾਲੇ। ਤੇ ਇਹਦਾ ਉਦਘਾਟਨ ਤੁਸੀਂ ਪੜ੍ਹ ਪਾ ਰਹੇ ਜੇ, 1 ਨਵੰਬਰ 2016 ਨੂੰ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਕੀਤਾ। ਸੋ ਬੜੀ ਵਧੀਆ ਦੇਣ ਇੱਕ ਪੰਜਾਬ ਦੇ ਸੱਭਿਆਚਾਰ ਦੀ ਬਾਦਲ ਸਾਹਿਬ ਵੱਲੋਂ। ਸੋ ਕਮਾਲ ਦਾ ਨਜ਼ਾਰਾ। ਆਓ ਚੱਲਦੇ ਅੰਦਰ ਹੁਣ ਆਪਾਂ ਟਿਕਟ ਕਾਊਂਟਰ ਵੱਲ। ਸੋ ਇਹ ਸਾਡਾ ਟਿਕਟ ਕਾਊਂਟਰ ਹੈ ਜੀ ਤੇ ਸੁਖਵੰਤ ਭਾਜੀ ਟਿਕਟਾਂ ਖਰੀਦ ਚੁੱਕੇ ਆ, ਮੀਨੂ ਦੀਦੀ ਹੁਣੀ, ਅਮਨ, ਜਤਿੰਦਰ ਤੇ ਮੰਮੀ ਹੁਣੀ। ਤੇ ਜਿਹੜਾ ਟਿਕਟ ਦਾ ਰੇਟ ਆ ਅੱਜ ਦੀ ਡੇਟ 'ਚ, ਤਰੀਕ ਹੈਗੀ ਅੱਜ 18 ਫਰਵਰੀ 2024 ਤੇ ਟਿਕਟ ਦਾ ਰੇਟ ਦੇਖ ਪਾ ਰਹੇ ਜੇ, ਬਾਲਗ ਲਈ, ਅਡਲਟ ਲਈ 850 ਤੇ ਬੱਚਿਆਂ ਲਈ 700। ਤੇ ਬਾਕੀ ਚੱਲਦੇ ਅੰਦਰ ਨੂੰ ਆਪਾਂ। ਸੋ ਜੀ ਆਇਆਂ ਨੂੰ ਕਿਹਾ ਜਾ ਰਿਹਾ ਵਾ ਤੇ ਬੀਬੀ ਹੋਣਾਂ ਵੱਲੋਂ ਤੇ ਭਾਈ ਸਾਹਿਬ ਵੱਲੋਂ। So let's go inside. ਇਹਦੇ ਵਿੱਚ ਟਿਕਟ 'ਚ ਕੀ ਖਾਸ ਆ?
ਇੱਥੇ ਸਰ ਖਾਣਾ ਇਨਕਲੂਡ, ਦੋ ਗੇਮਾਂ, ਹੈਡ ਮਸਾਜ, ਮਹਿੰਦੀ ਤੇ ਅੱਠ ਤਰ੍ਹਾਂ ਦੇ ਲਾਈਵ ਸ਼ੋਅ ਨੇ। ਪੂਰਾ ਪੰਜਾਬੀ ਕਲਚਰ ਵਿਲੇਜ ਉਹ।
ਅੱਛਾ ਜੀ, ਪੰਜਾਬੀ ਕਲਚਰ ਪੂਰਾ।
ਹਾਂਜੀ, ਚਲੋ। ਪਿੰਡ ਦੀ ਤਰ੍ਹਾਂ ਬਣਿਆ।
ਠੀਕ ਹੈ ਜੀ, ਚਲੋ ਵੇਖਦੇ ਹਾਂ ਤੇ ਵਿਜ਼ਿਟ ਕਰਦੇ ਹਾਂ ਸਾਡਾ ਪਿੰਡ। ਲਓ ਜੀ, ਟਿਕਟ ਕਾਊਂਟਰ ਤੋਂ ਅਸੀਂ ਅੰਦਰ ਨੂੰ ਐਂਟਰ ਕਰ ਚੁੱਕੇ ਹਾਂ ਤੇ ਐਂਟਰੀ ਗੇਟ ਹੈ ਜੀ।
ਪੂਰਾ ਪੁਰਾਣਾ ਪੰਜਾਬ ਦਾ ਕਲਚਰ, ਪੁਰਾਣੇ ਸਮੇਂ ਦੇ ਜਿੱਦਾਂ ਗੇਟ ਬਣੇ ਹੁੰਦੇ ਸੀ, ਉਹ ਦਿਖਾਏ ਗਏ ਆ। ਸੋ welcome ਸਭ ਦਾ ਸਾਡਾ ਪਿੰਡ ਦੇ ਵਿੱਚ। ਇਹ ਕੁਛ ਨੋਟਸ ਲਗਾਏ ਗਏ ਆ, ਸੋ ਇਹਨਾਂ ਨੂੰ ਫੋਲੋ ਕਰਨਾ ਜ਼ਰੂਰੀ। ਸੋ ਕਮਾਲ ਦੀ ਐਂਟਰੀ, ਵਾਹ ਜੀ, ਖੂਬਸੂਰਤ ਨਜ਼ਾਰਾ, ਵਾਹ। ਤੇ ਨਾਲ ਹੀ ਸਾਡੇ ਫੈਮਿਲੀ ਮੈਂਬਰਾਂ ਨੇ ਆਪਣਾ ਪਸੰਦੀਦਾ ਕੰਮ ਫੋਟੋਗ੍ਰਾਫੀ ਵਾਲਾ ਸ਼ੁਰੂ ਕਰ ਦਿੱਤਾ ਹੈ। ਤੇ ਸੋ ਜ਼ਰੂਰੀ ਆ, ਕਿਉਂਕਿ ਯਾਦਾਂ ਨੂੰ ਕੈਦ ਕਰਨਾ ਕੈਮਰੇ ਜ਼ਰੂਰੀ ਹੁੰਦਾ ਵਾ, ਤਾਂ ਕਿ ਸਮੇਂ ਆਉਣ ਤੇ ਅਸੀਂ ਇਸ ਨੂੰ ਆਨੰਦ ਲੈ ਸਕੀਏ, ਲੁਤਫ ਲੈ ਸਕੀਏ ਯਾਦਾਂ ਦਾ। ਮੈਂ ਵੀ ਕਰਦਾ ਕਿ ਅੱਜ ਦੇ ਪ੍ਰੋਗਰਾਮ ਦੀ ਸਾਡੀ ਖਾਸੀਅਤ ਇਹ ਆ ਕਿ ਸਾਡੇ ਨਾਲ ਬੱਚਾ ਕੋਈ ਨਹੀਂ ਆਇਆ। ਅਮਨ ਤੇ ਵੈਸੇ ਹੀ ਬੱਚੇ ਨਹੀਂ ਲੈ ਕੇ ਆਇਆ ਕੈਨੇਡਾ ਤੋਂ, ਤੇ ਵੱਡੇ ਬੱਚਿਆਂ ਦੇ ਪੇਪਰ ਆ, ਤੇ ਨਿੱਕਾ ਜਿਹੜਾ ਮਨਵੀਰ ਆ ਉਹ ਵੱਡਿਆਂ ਕਰਕੇ ਨਹੀਂ ਆਇਆ। ਰੋਜ਼ ਦੇ ਬੋਰਡ ਦੇ ਪੇਪਰ ਆ, ਕਰਨ ਦੇ ਬੋਰਡ ਦੇ ਪੇਪਰ ਆ, ਰਾਜਵੀਰ ਦੇ ਫਾਈਨਲ ਐਗਜ਼ਾਮ ਚੱਲ ਰਹੇ ਆ, ਤੇ ਮਨਵੀਰ ਦੇ ਵੀ ਵੈਸੇ ਐਗਜ਼ਾਮ ਹੈ, ਪਰ ਉਹ ਬਹੁਤਾ ਤਿਆਰੀ ਤੁਰੀ ਘੱਟ ਹੀ ਕਰਦਾ ਹੁੰਦਾ। ਤੇ ਉਹ ਚਾਹੁੰਦਾ ਸੀ ਕਿ ਮੈਂ ਜਾਵਾਂ ਨਾਲ, ਬਟ ਵੱਡਿਆਂ ਕਰਕੇ ਕਹਿੰਦਾ ਜੇ ਵੱਡੇ ਨਹੀਂ ਜਾਣਗੇ ਤੇ ਮੈਂ ਵੀ ਨਹੀਂ ਜਾਊਂਗਾ। ਉਹ ਸਾਈਕਲ ਵੇਖੋ ਕਿੱਡਾ ਵੱਡਾ, ਪੁਆਇੰਟ ਵੇਖਦੇ ਜਾਓ। ਵਾਹ, ਬਸੰਤ ਬਹਾਰ ਤੇ ਦਰਖਤਾਂ ਦੀ ਕਰੂੰਬਲਾਂ ਤੇ ਕਮਾਲ ਦੇ ਰੰਗਦਾਰ ਫੁੱਲ ਖਿੜ ਚੁੱਕੇ ਆ। ਬਹੁਤ ਹੀ ਖੂਬਸੂਰਤ ਸਾਡਾ ਪਿੰਡ। ਤੇ ਇਹ ਸਾਨੂੰ ਜਿਹੜੇ ਟਿਕਟ ਰੂਪੀ ਬੈਂਡ ਮਿਲੇ ਆ, ਉਹ ਬੈਂਡ ਸਾਡੇ ਗੁੱਟਾਂ ਤੇ ਬੰਨੇ ਜਾਣਗੇ। ਇੱਧਰ ਲੇਡੀਜ਼ ਦੀ ਮੈਡਮ ਹੁਣੀ ਬੈਂਡ ਗੁੱਟਾਂ ਤੇ ਬੰਨ ਰਹੇ ਆ ਤੇ ਭਾਜੀ ਹੁਣੀ ਸਾਡੇ ਗੁੱਟ ਤੇ ਬੈਂਡ ਬੰਨਣਗੇ। ਨਾਲ ਸਿਕਿਉਰਿਟੀ ਚੈੱਕ ਹੋ ਰਿਹਾ ਇਹਨਾਂ ਵੱਲੋਂ। ਆ ਲਓ ਭਾਜੀ।
ਮੈਨੂੰ ਰੋਟੀ ਖਵਾਉਣ ਵੀਰ ਨੂੰ।
Thank you ਭਾਜੀ। ਆ ਲਓ ਜੀ, ਆ ਬੈਂਡ ਬੱਝ ਗਿਆ ਜੀ ਤੇ ਹੁਣ ਚੱਲਦੇ ਹਾਂ ਅੰਦਰ ਨੂੰ। ਸੋ ਐਂਟਰੈਂਸ, ਛੱਤ ਤੇ ਨਕਾਸ਼ੀ ਕਲਾਕਾਰੀ ਕਮਾਲ ਦੀ, ਵਾਹ, ਬਹੁਤ ਖੂਬ। ਕਿੱਦਾਂ ਅਮਨ, ਲੱਗਾ ਨਾ ਵਧੀਆ? ਹਾਂ, ਇਹ ਬਹੁਤ ਸੋਹਣੀ ਵਿਜ਼ਿਟ ਕਰਨ ਵਾਲੀ ਚੀਜ਼ ਹੈ। ਪੂਰਾ ਪੰਜਾਬ ਦਾ ਪੁਰਾਣਾ ਕਲਚਰ, ਸਵਾਣੀ ਜਿੱਦਾਂ ਭੱਤਾ ਲੈ ਕੇ ਜਾਂਦੀਆਂ ਸੀ ਖੇਤਾਂ ਨੂੰ, ਜਾਂ ਫੁਲਕਾਰੀ ਤੇ ਜਾਗੋ ਦਾ, ਇਹ ਤੇ ਜਾਗੋ ਦਾ ਕਨਸੈਪਟ ਦਿਖਾਇਆ ਗਿਆ ਹੈ ਕਿ ਜਾਗੋ ਦੇ ਵਿੱਚ ਕਿਸ ਤਰ੍ਹਾਂ ਪੂਰਾ ਆਨੰਦ ਲੈਂਦੇ ਸੀ ਲੋਕ ਕਲਚਰਲ ਪ੍ਰੋਗਰਾਮਾਂ ਦੇ ਵਿੱਚ। ਤੇ ਇਹ ਪੁਰਾਣੇ ਭਾਂਡੇ, ਪੁਰਾਣੀਆਂ ਅਲਮੀਰਾਜ਼, ਅਲਮਾਰੀਆਂ, ਤੇ ਆਹ ਵੇਖੋ ਐਜ਼ ਟ੍ਰੈਡੀਸ਼ਨਲ ਜਿਹੜਾ ਪਹਿਲੋਂ ਲੋਕਾਂ ਦੇ ਘਰਾਂ 'ਚ ਵੱਡੇ ਸੰਦੂਕ ਜਾਂ ਅਲਮਾਰੀਆਂ ਹੁੰਦੀਆਂ ਸੀ।
ਵਾਹ ਜੀ ਵਾਹ, ਬਹੁਤ ਖੂਬਸੂਰਤ। ਇਹ ਤੂੰਬੀ ਵਜਾਈ ਜਾ ਰਹੀ ਹੈ ਤੇ ਇਹ ਮਿਰਜ਼ਾ ਸਾਹਿਬਾਂ ਦਾ ਬੁੱਤ ਬਣਾਇਆ ਗਿਆ ਵਾ। ਸੋ ਆਓ ਲੈ ਕੇ ਚੱਲਦੇ ਹਾਂ ਆਪਾਂ ਨੂੰ ਅੰਦਰ ਹੋਰ।